ਯਾਰ, ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ, ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਇਹ ਫੈਸਲੇ ਬੜੇ ਲੰਬੇ, ਕਿਉਂ ਆਪਾਂ ਕਾਹਲੇ ਪੈਂਦੇ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਜਾ ਕੇ। ਮੇਰਾ ਵੀ ਆਪਾਂ ਚਰਚਾ ਕਰੀਏ।
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੀ ਹੈ, ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਸਾਂਝਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਆ। ਸਿੱਖ ਵੀ ਓਨੇ ਜ਼ਰੂਰੀ ਆ, ਹਿੰਦੂ ਵੀ ਓਨੇ ਜ਼ਰੂਰੀ, ਕੋਈ ਮੈਟਰ ਨਹੀਂ, ਪਾਰਟੀ ਦਾ ਮੈਟਰ ਹੈ। ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ? ਇਹ ਪਾਰਟੀ ਦਾ ਪਾਰਟੀ ਦਾ ਮੈਟਰ ਹੈ, ਪਾਰਟੀ ਕਰ ਲੂਗੀ ਸਲਾਹ। ਹਾਂ, ਆਪ ਜਾਓ। ਸੋ ਆਪਾਂ ਇਹਨੂੰ ਕੋਈ ਵੀ ਇਹੋ ਜਿਹੀ ਰੰਗਤ ਨਹੀਂ ਦੇਣੀ।
ਦੇਖੋ ਜੀ, ਅ, ਇਹ ਅਸੀਂ ਐਕਸਟੈਂਡਡ ਮੀਟਿੰਗਸ ਕਰ ਰਹੇ ਹਾਂ ਲੋਕ ਸਭਾ ਦੀਆਂ। ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਸ ਚੱਲ ਰਹੀਆਂ ਔਰ ਅਲੱਗ-ਅਲੱਗ ਤਮਾਮ ਸਾਰੇ ਜਿਹੜੇ ਵਰਕਰ ਸਾਥੀ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ ਹੈ ਔਰ ਆਉਣ ਵਾਲੀ ਪਾਰਲੀਮੈਂਟ ਵਿੱਚ ਕਿਸ ਪ੍ਰਕਾਰ ਦੀ ਅਸੀਂ ਰਣਨੀਤੀ ਬਣਾਉਣੀ ਹੈ, ਉਹਦੇ ਤੇ ਤਮਾਮ ਚਰਚਾ ਕਰਦੇ ਹਾਂ। ਔਰ ਚਰਚਾ ਕਰਨ ਤੋਂ ਬਾਅਦ ਸਾਡੇ ਸਥਾਨਕ ਜਿਹੜੇ ਲੀਡਰ ਸਾਹਿਬਾਨ ਨੇ, ਉਹ ਆਪਣੇ ਵਰਕਰ ਸਾਥੀਆਂ ਨੂੰ ਸੰਬੋਧਨ ਕਰਦੇ ਨੇ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਰੇ ਅਸੀਂ ਜਿਹੜੇ ਕਾਂਗਰਸ ਦੇ ਵਰਕਰ ਸਾਥੀ ਨੇ, ਜਾਣੀ ਕਿ ਕਮਿਟਡ ਜਿਨ੍ਹਾਂ ਕੋਲੇ ਅਹੁਦੇ ਨੇ, ਉਹਨਾਂ ਨੂੰ ਅਸੀਂ ਮਜ਼ਬੂਤੀ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਾਸਤੇ ਲਾਮਬੰਦ ਕਰਨ ਦਾ ਜਿਹੜਾ ਯਤਨ ਹੋ ਰਿਹਾ।
ਵੜਿੰਗ ਸਾਹਿਬ, ਇਸ ਦੇ ਨਾਲ ਨਵਜੋਤ ਸਿੰਘ ਸਿੱਧੂ ਨਹੀਂ ਖਾਸ ਨਜ਼ਰ ਆ ਰਹੇ ਅੱਜ ਦੀ ਮੀਟਿੰਗ।
ਯਾਰ ਦੇਖੋ, ਮੇਰੀ ਗੱਲ ਸੁਣੋ, ਆਪਣੇ ਕੋਲੇ ਕੋਈ ਗੱਲ ਨਾ ਚ- ਰੋਜ਼ਾਨਾ ਇੱਕ ਹੀ ਗੱਲ ਨਹੀਂ ਹੁੰਦੀ ਵੀ ਫਲਾਨਾ ਨਹੀਂ ਨਜ਼ਰ ਆ ਰਿਹਾ, ਫਲਾਨਾ ਨਹੀਂ ਨਜ਼ਰ ਆ ਰਿਹਾ।
ਅਨੁਸ਼ਾਸਨ ਭੰਗ ਕਿਤੇ ਨਾ ਕਿਤੇ ਹੋ ਰਿਹਾ।
ਜ਼ਰੂਰੀ ਜ਼ਰੂਰੀ ਨਹੀਂ ਹੈ ਕਿ CongressParty 'ਚ ਹਰ ਵਿਅਕਤੀ ਕੈਮਰੇ ਤੇ ਨਜ਼ਰ ਆਵੇ।
ਸੂਬਾਈ ਵਿੱਚ ਅਨੁਸ਼ਾਸਨੀ ਹਿੰਸਾ ਕਰਕੇ
ਸਰ, ਅੰਦਰ ਜਾਣ ਦਿਓ।
ਬੇਟਾ, ਇੱਕ ਮਿੰਟ ਹੌਸਲੇ ਦਾ ਕਰੋ ਨਾ, ਕੋਈ ਨਹੀਂ ਆ, ਰੋਕੋ ਮਤ ਭਾਈ, ਰੋਕੋ ਮਤ। ਉਹ ਦੋ ਮਿੰਟ ਛੋਟੇ ਵੀਰ, ਆ ਕੰਮ ਤੇ
ਹੱਦ ਹੋ ਗਈ ਤੁਹਾਡੇ ਵਾਲੀ, ਕੀ ਕਰਦੇ ਹੋ?
ਤੁਸੀਂ ਮੈਨੂੰ ਦੱਸੋ, ਇਹ ਕਿਸ ਤਰ੍ਹਾਂ ਕੋਈ ਗੱਲ ਕਰ ਸਕਦਾ?
ਕਰ ਕੀ ਰਹੇ ਹੋ ਯਾਰ?
ਭਾਜੀ, ਤੁਸੀਂ ਹੱਥ ਪਿੱਛੇ ਕਰੋਗੇ ਤੇ ਆਰਾਮ ਨਾਲ ਖਲੋਵਾਂਗੇ।
ਓਏ ਕਰ ਲੈਣ ਦੋ, ਕਰ ਲੈਣ, ਕਰ ਲੈਣ ਦੋ ਯਾਰ।
ਇੱਥੋਂ ਸ਼ੁਰੂ ਹੋ ਜੂਗੀ।
ਦੋ ਮਿੰਟ ਸਾਈਡ ਤੇ ਹੋ ਜਾਓ, ਆਪਣੇ ਕਰ ਲੈਣ, ਕਰ ਲੈਣ।
ਆਰਾਮ ਨਾਲ।
ਪੱਗ ਲੱਥੀ, ਮੈਂ ਕੱਲਾ ਕੱਲਾ ਢਾ ਲੈਣਾ। ਮੈਂ ਪਹਿਲੇ ਗੱਲ ਦੱਸਤੀ ਭਾਵੇਂ ਸਿਕਿਉਰਿਟੀ ਵਾਲਾ ਹੋਵੇ।
ਛੋਟ
ਮੂੰਹ ਤੇ ਜਾ ਰਿਹਾ ਨਾ ਸਾਹਿਬ ਦੇ ਮੂੰਹ ਤੇ ਜਾ ਰਿਹਾ ਯਾਰ।
ਭਾਜੀ, ਹੱਥ ਨਾ ਹਾਂ ਤੇ ਕੋਈ ਨਾ, ਫਿਰ ਪੱਗ ਨੂੰ ਹੱਥ ਨਾ ਪਾਓ।
ਸਾਹਿਬ ਦੇ ਮੂੰਹ ਤੇ ਜਾ ਰਿਹਾ ਯਾਰ ਬਾਈਕ।
ਤੁਸੀਂ ਯਾਰ
ਮੈਂ ਪਿੱਛੇ ਗਿਆ।
ਚਲਾਓ, ਚਲਿਏ, ਚਲੋ।
ਬਾਬਾ ਜੀ, ਬੋਲੋ ਜੀ ਤੁਸੀਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪ੍ਰਤਾਪ ਸਿੰਘ ਬਾਜਵਾ ਜੋ ਨੇ।